ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਿਰਭੈ ਸਿੰਘ ਬਰਾੜ। ਅੱਜ ਦੀ ਵੀਡੀਓ ਵਿੱਚ ਜਿਹੜੀ ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਆ ਦੋਸਤੋ, ਕਿ ਅੱਠਵੇਂ ਤੇ ਨੌਵੇਂ ਮਹੀਨੇ ਦੇ ਵਿੱਚ ਪਸ਼ੂ ਨੂੰ ਆਪਾਂ ਕਿਹੜੀ ਚੀਜ਼ ਪਾਈਏ ਕਿ ਪਸ਼ੂ ਆਪਣਾ ਹਸ਼ਟ ਪੁਸ਼ਟ ਤੇ ਰਾਜੀ ਹੋ ਜੇ, ਅਗਲੇ ਸੂਏ ਵਾਸਤੇ ਆਪਾਂ ਨੂੰ ਦੁੱਧ ਵੀ ਚੰਗਾ ਦੇਵੇ ਤੇ ਅਗਲੇ ਸੂਏ ਨੂੰ ਗਾਂਹ ਉਹ ਫੇਰ ਸਹੀ ਗੱਭਣ ਹੋ ਜੇ। ਦੋਸਤੋ, ਜ਼ਿਆਦਾਤਰ ਲੋਕ ਆ ਜਿਹੜੇ ਉਹ ਗੌਰ ਕਰਦੇ ਆ ਵੀ ਪਸ਼ੂ ਜਦੋਂ ਆਪਣਾ ਸੂ ਪੈਂਦਾ ਉਦੋਂ ਹੀ ਉਹਦਾ ਖੁਰਾਕ ਚਾਲੂ ਕਰਦੇ ਆ, ਜਦੋਂ ਪਸ਼ੂ ਦੁੱਧੋਂ ਆਪਣਾ ਭੱਜ ਜਾਂਦਾ ਉਦੋਂ ਉਹਦੀ ਖੁਰਾਕ ਬੰਦ ਕਰ ਦਿੰਦੇ ਆ, ਜੋ ਕਿ ਜਮਾਂ ਗਲਤ ਗੱਲ ਆ। ਉਹਦੇ ਨਾਲ ਜਦੋਂ ਆਪਾਂ ਮੌਕੇ ਦੀ ਮੌਕੇ ਪਸ਼ੂ ਨੂੰ ਖੁਰਾਕ ਪਾਵਾਂਗੇ, ਉਹਦੇ ਨਾਲ ਆਪਣੇ ਪਸ਼ੂ ਨੇ ਉਨਾ ਦੁੱਧ ਨਹੀਂ ਕਰਨਾ ਹੁੰਦਾ। ਜੇ ਆਪਾਂ ਪਸ਼ੂ ਨੂੰ ਤੋਕੜ ਹੋਏ ਨੂੰ ਖੁਰਾਕ ਪਾਵਾਂਗੇ, ਜਿਹੜੀ ਖੁਰਾਕ ਆਪਾਂ ਦੁੱਧੋਂ ਭੱਜੇ ਪਸ਼ੂ ਨੂੰ ਪਾਉਣੇ ਆ, ਉਹ ਖੁਰਾਕ ਹਮੇਸ਼ਾ ਪਸ਼ੂ ਨੂੰ ਕਾਮਯਾਬ ਕਰਦੀ ਆ ਤੇ ਪਸ਼ੂ ਨੂੰ ਰਾਜੀ ਵੀ ਕਰਦੀ। ਪੂਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਆ। ਉਸ ਤੋਂ ਪਹਿਲਾਂ ਤੁਹਾਡੇ ਅੱਗੇ ਰਿਕੁਐਸਟ ਆ, ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦਾ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਓ, ਤਾਂ ਜੋ ਇਦਾਂ ਦੀਆਂ ਜਾਣਕਾਰੀ ਦੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਠਵੇਂ ਮਹੀਨੇ ਦੇ ਡਾਈਟ ਪਲਾਨ ਦੀ ਗੱਲ ਕਰਦੇ ਹਾਂ, ਉਸ ਤੋਂ ਬਾਅਦ ਆਪਾਂ ਨੌਵੇਂ ਮਹੀਨੇ ਦੇ ਡਾਈਟ ਪਲਾਨ ਦੀ ਗੱਲ ਕਰਾਂਗੇ। ਪਹਿਲਾਂ ਅੱਠਵੇਂ ਮਹੀਨੇ ਦਾ ਡਾਈਟ ਪਲਾਨ ਪਸ਼ੂ ਦਾ ਆਪਾਂ ਕੀ ਰੱਖਣਾ, ਉਹ ਨੋਟ ਕਰ ਲਓ ਤੁਸੀਂ। ਉਹਨੂੰ ਤੁਸੀਂ ਕਾਪੀ ਪੈਨ ਲੈ ਕੇ ਵੀ ਨੋਟ ਕਰ ਸਕਦੇ ਆ, ਨਹੀਂ ਤਾਂ ਵੀਡੀਓ ਨੂੰ ਦੁਬਾਰਾ ਵੀ ਚੈਨਲ ਤੋਂ ਕੱਢ ਕੇ ਦੇਖ ਸਕਦੇ ਜਾਂ ਫਿਰ ਸੇਵ ਕਰਕੇ ਰੱਖ ਲਿਓ ਵੀਡੀਓ। ਉਹਦੇ ਲਈ ਆਪਾਂ ਕਣਕ ਦਾ ਦਲੀਆ ਲੈਣਾ, ਰੋਜ਼ ਦੀ ਖੁਰਾਕ ਆ ਇਹ। ਇਹ 'ਚ ਪਸ਼ੂ ਦੇ ਆਪਾਂ ਵਜਨ ਦੇ ਹਿਸਾਬ ਨਾਲ ਦੇ ਸਕਦੇ ਹਾਂ। ਪਸ਼ੂ ਨੂੰ ਰੋਜ਼ ਦਾ ਦੋ ਕਿੱਲੋ ਦਲੀਆ ਦੇਣਾ ਪਸ਼ੂ ਨੂੰ, ਜੇ ਆਮ ਨੋਰਮਲ ਪਸ਼ੂ ਆ। ਜੇ ਭਾਰਾ ਵਜਨ 'ਚ ਪਸ਼ੂ, ਫਿਰ ਆਪਾਂ ਤਿੰਨ ਕਿੱਲੋ ਵੀ ਕਰ ਸਕਦੇ ਹਾਂ। ਪਹਿਲੇ ਨੰਬਰ 'ਤੇ ਕਣਕ ਦਾ ਦਲੀਆ, ਦੋ ਨੰਬਰ 'ਤੇ ਜੌਂ ਦਾ ਦਲੀਆ, ਤਿੰਨ ਨੰਬਰ 'ਤੇ ਛੋਲਿਆਂ ਦਾ ਦਲੀਆ। ਇਹ ਤਿੰਨੇ ਚੀਜ਼ਾਂ ਇੱਕੋ ਕੁਆਂਟਿਟੀ 'ਚ ਲੈਣੀਆਂ ਆਪਾਂ, ਮਤਲਬ ਜੇ ਆਪਾਂ ਦੋ ਦੋ ਕਿੱਲੋ ਲਈਆਂ ਤਾਂ ਦੋ ਦੋ ਕਿੱਲੋ ਹੀ ਤਿੰਨੇ ਚੀਜ਼ਾਂ ਕਰਨੀਆਂ, ਜੇ ਆਪਾਂ ਤਿੰਨ ਤਿੰਨ ਕਿੱਲੋ ਲਈਆਂ ਤਾਂ ਤਿੰਨ ਤਿੰਨ ਕਿੱਲੋ। ਸਵੇਰੇ ਸ਼ਾਮ ਆਪਾਂ ਪਸ਼ੂ ਨੂੰ ਇਹ ਜਿਹੜੀਆਂ ਚੀਜ਼ਾਂ ਰਿੰਨ੍ਹ ਕੇ ਆਪਾਂ ਦਲੀਆ ਬਣਾ ਕੇ, ਜਿਵੇਂ ਲੇਟੀ ਬਣਾ ਕੇ ਪਾਉਣੇ ਹੁੰਦੇ ਆ, ਅੱਗ ਦੇ ਉੱਤੇ ਰਿੰਨ੍ਹ ਕੇ ਇਹ ਤਿੰਨੇ ਚੀਜ਼ਾਂ ਆਪਾਂ ਪਸ਼ੂ ਨੂੰ ਦੇਣੀਆਂ। ਇਹਦੇ ਨਾਲ ਪਸ਼ੂ ਦੇ ਆਪਣਾ ਵਜਨ ਦਾ ਬਹੁਤ ਫਰਕ ਪਊਗਾ ਅਤੇ ਪਸ਼ੂ ਜਿਹੜਾ ਆਪਣਾ ਤਕੜਾ ਜੁੱਸੇ ਵਾਲਾ ਬਣ ਜੂ। ਅਤੇ ਨਾਲ ਇੱਕ ਆਪਾਂ ਵਾਈਟਮ ਐਚ ਹੁੰਦੀ ਹੈ ਜਿਹੜੀ, ਉਹ ਆਪਾਂ ਦਸ ਐਮ ਐਲ ਸੁਬਾਹ ਅਤੇ ਦਸ ਐਮ ਐਲ ਸ਼ਾਮ ਨੂੰ, ਉਹ ਆਪਾਂ ਰੋਟੀ 'ਤੇ ਵੀ ਪਾ ਕੇ ਦੇ ਸਕਦੇ ਹਾਂ। ਉਹਨੂੰ ਆਪਾਂ ਹੱਥ ਨਹੀਂ ਲਾਉਣਾ ਗਾ, ਸਰੈਂਜ ਨਾਲ ਮਿਣ ਕੇ ਉਨੀ ਦਸ ਐਮ ਐਲ, ਵੱਡੀ ਸਰੈਂਜ ਦਸ ਐਮ ਐਲ ਵਾਲੀ ਲੈ ਕੇ ਸੁਬਾਹ ਸ਼ਾਮ ਦੇਣੀ ਆ ਆਪਾਂ ਦਸ ਦਸ ਐਮ ਐਲ, ਜਾਂ ਲੇਟੀ ਦੇ ਵਿੱਚ ਆਪਾਂ ਦੋਵੇਂ ਟਾਈਮ ਪਾ ਦੇਣੀ। ਅਤੇ ਨਾਲ ਇੱਕ ਹੋਰ ਚੀਜ਼, ਜਿਹੜਾ ਲੀਵਰ ਟੋਨਿਕ ਆ, ਬਰੋਟਨ ਦਾ ਜਾਂ ਹੋਰ ਕਈ ਕੰਪਨੀਆਂ ਦੇ ਆਉਂਦੇ ਆ ਲੀਵਰ ਟੋਨਿਕ, ਆਪਾਂ ਦਸ ਦਿਨ ਪਸ਼ੂ ਨੂੰ ਜ਼ਰੂਰ ਦੇਣਾ ਆਪਣੇ ਨੂੰ। ਫਿਰ ਦੇਖਿਓ ਤੁਸੀਂ ਤੁਹਾਡਾ ਪਸ਼ੂ ਕਿੰਨਾ ਸੋਹਣਾ ਲੱਗਦਾ ਕਿੱਲੇ 'ਤੇ ਖੜ੍ਹਾ। ਇਸ ਤੋਂ ਬਾਅਦ ਆਪਾਂ ਨੌਵੇਂ ਮਹੀਨੇ ਦੇ ਡਾਈਟ ਪਲਾਨ ਦੀ ਗੱਲ ਕਰਦੇ ਹਾਂ ਦੋਸਤੋ। ਇਹਦੇ ਵਿੱਚ ਆਪਾਂ ਕਣਕ ਦਾ ਦਲੀਆ ਲੈਣਾ, ਉਨੀ ਮਾਤਰਾ ਦੇ ਵਿੱਚ ਆਪਾਂ ਦੋ ਦੋ ਕਿੱਲੋ ਜੇ ਪਾਇਆ ਪਿਛਲੇ ਮਹੀਨੇ ਤਾਂ ਦੋ ਦੋ ਮਹੀਨੇ ਦੋ ਦੋ ਕਿੱਲੋ ਹੀ ਇਸ ਮਹੀਨੇ ਆਪਾਂ ਸ਼ਾਮਿਲ ਕਰ ਲੈਣਾ। ਛੋਲਿਆਂ ਦਾ ਦਲੀਆ ਲੈਣਾ ਦੋ ਕਿੱਲੋ ਅਤੇ ਮੱਕੀ ਦਾ ਦਲੀਆ ਲੈਣਾ ਦੋ ਕਿੱਲੋ। ਜੌਂ ਦੀ ਥਾਂ 'ਤੇ ਇਹ 'ਚ ਆਪਾਂ ਦੋ ਕਿੱਲੋ ਮੱਕੀ ਦਾ ਦਲੀਆ ਐਡ ਕਰਤਾ, ਜੌਂ ਇਹ 'ਚ ਆਪਾਂ ਕੈਂਸਲ ਕਰਤੇ ਨੌਵੇਂ ਮਹੀਨੇ 'ਚ। ਨਾਲ ਆਪਾਂ ਵਾਈਟਮ ਐਚ ਰੋਜ਼ ਨਾਲ ਦਸ ਦਸ ਐਮ ਐਲ ਸੁਬਾਹ ਤੇ ਸ਼ਾਮ ਨੂੰ ਪਾਈ ਜਾਣਾ। ਤੇ ਨਾਰੀਅਲ ਦਾ ਬੂਰਾ ਜਿਹੜਾ ਆਪਾਂ ਇਹ 'ਚ ਢਾਈ ਸੌ ਗ੍ਰਾਮ ਪਾਉਣਾ, ਢਾਈ ਸੌ ਗ੍ਰਾਮ ਡੇਲੀ ਦਾ ਆਪਾਂ ਨਾਰੀਅਲ ਬੂਰਾ ਜ਼ਰੂਰ ਦੇਣਾ ਦੋਸਤੋ ਨਾਲ ਇਹਦੇ। ਤੇ ਬਰੋਟਨ ਆ ਜਿਹੜੀ ਲੀਵਰ ਟੌਨਿਕ ਦਸ ਐਮ ਐਲ ਦਸ ਦਿਨ ਆਪਾਂ ਇਹ ਵੀ ਦੇਣੀ ਆ ਨਾਲ। ਇਸ ਤੋਂ ਬਾਅਦ ਦੋਸਤੋ ਆਪਾਂ ਦਸਵੇਂ ਮਹੀਨੇ ਦੇ ਡਾਈਟ ਪਲਾਨ ਦੀ ਗੱਲ ਕਰਾਂਗੇ, ਅਗਲੀ ਵੀਡੀਓ ਵਿੱਚ ਲੈ ਕੇ ਆਵਾਂਗੇ ਆਪਾਂ ਡਾਈਟ ਪਲਾਨ ਦਸਵੇਂ ਮਹੀਨੇ ਦਾ ਕੀ ਦੇਣਾ। ਦੇਸੀ ਘੀ ਜਿਹੜਾ ਤਿੰਨ ਕਿਲੋ ਆ ਦਸਵੇਂ ਮਹੀਨੇ ਦੇ ਵਿੱਚ, ਉਹ ਆਪਾਂ ਪਸ਼ੂ ਨੂੰ ਜ਼ਰੂਰ ਦੇਣਾ ਤਿੰਨ ਕਿਲੋ। ਦਸਵੇਂ ਮਹੀਨੇ ਦੀ ਖੁਰਾਕ ਆਪਾਂ ਤੁਹਾਨੂੰ ਦੱਸਾਂਗੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਦੋਸਤੋ ਵੀਡੀਓ ਵੇਖਣ ਲਈ। ਇੱਦਾਂ ਦੀਆਂ ਜਾਣਕਾਰੀ ਦੀਆਂ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਵੀਡੀਓ ਨੂੰ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।